ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਦਲੀਆਂ ਆ ਜਾਂਦੀਆਂ ਨੇ ਸਾਉਣ ਦੀਆਂ, ਮੀਂਹ ਪਾ ਜਾਂਦੀਆਂ ਨੇ ਤੇ ਸਵੇਰ ਦਾ ਟਾਈਮ ਹੈ ਸਾਢੇ ਕੁ ਸੱਤ ਦਾ। ਥੋੜ੍ਹਾ ਜਿਹਾ ਮੀਂਹ ਜਿਹਾ ਪਾ ਗਿਆ, ਗਿੱਲ ਗਲੌਰਾ ਜਿਹਾ ਕਰ ਗਿਆ। ਤੇ ਇਹ ਜਦੋਂ ਇਹ ਫਰਸ਼ ਗਿੱਲਾ ਹੋ ਜੇ ਫਿਰ ਆਪਾਂ ਮੈਸਾਂ ਇਹਦੇ ਉੱਪਰ ਦੀ ਲੰਘਾਉਂਦੇ ਨਹੀਂ, ਕਿਉਂਕਿ ਫਿਰ ਮੈਸਾਂ ਤਿਲਕਦੀਆਂ ਨੇ, ਤਿਲਕਣਬਾਜ਼ੀ ਜ਼ਿਆਦਾ ਹੋ ਜਾਂਦੀ ਹੈਗੀ। ਫਰਸ਼ ਲੱਗ ਗਿਆ ਥੋੜ੍ਹਾ ਜਿਹਾ ਗਲਤ ਆਪਾਂ ਤੋਂ, ਇੱਟਾਂ ਦਾ ਹੁੰਦਾ ਤਾਂ ਚੱਲ ਜਾਂਦਾ ਕੰਮ, ਇਹ 'ਤੇ ਮੱਝਾਂ ਥੋੜ੍ਹਾ ਜ਼ਿਆਦਾ ਤਿਲਕਦੀਆਂ। ਅਤੇ ਹੁਣ ਆਪਾਂ ਪਾਈਪ ਨਾਲ ਹੀ ਪਾਣੀ ਪੂਣੀ ਪਿਆ ਦਿਆਂਗੇ ਫਿਰ ਤੇ ਖੜੀਆਂ ਨੂੰ ਨਮਾ ਦਿਆਂਗੇ। ਅਤੇ ਖੋਲ੍ਹ ਆਪਾਂ ਸਕਦੇ ਨਹੀਂ, ਤਿਲਕਦੀਆਂ ਨੇ ਜ਼ਿਆਦਾ। ਮੈਸਾਂ ਵੀ ਬਈ ਲਿੱਸੀਆਂ ਹੋ ਗਈਆਂ, ਦੋ ਦਿਨ ਉਲਝੇ ਰਹੇ ਖੇਤ। ਅਤੇ ਬੁੜੀਆਂ ਖੈਰ ਕੱਖ ਕੁੱਖ ਤਾਂ ਪਾ ਆਉਂਦੀਆਂ ਸੀ, ਫਿਰ ਵੀ ਬਈ ਉਹ ਗੱਲ ਨਹੀਂ ਬਣਦੀ ਹੁੰਦੀ। ਰੱਬ ਨੇ ਬਹੁਤ ਕੰਮ ਖਰਾਬ ਕਰਿਆ, ਮੀਂਹ ਆ ਜਾਂਦਾ ਕਦੇ ਕਦੇ ਹਟ ਜਾਂਦਾ, ਜਾਂ ਤਾਂ ਖੁੱਲ੍ਹ ਕੇ ਪਾ ਦੇ ਮੀਂਹ ਫੇਰ ਵੀ ਇੱਕ ਪਾਸਾ ਹੋ ਜਾਂਦਾ, ਅੱਧ ਵਿਚਾਲੇ ਇਹ ਕੰਮ ਛੱਡ ਦਿੰਦਾ। ਅਤੇ ਆਪਣੀ ਵੱਡੀ ਮੱਝ ਆਉਂਦੀ ਆ ਲਾਉਂਦੀ ਵਧੀਆ। ਅਤੇ ਪਾਈਪਾਂ ਪੂਪਾਂ ਦੇਖੋ ਬਈ, ਇਹਦੇ ਬਾਹਾਂ ਵਰਗੀਆਂ ਨੇ ਪਾਈਪਾਂ ਇਹਦੇ, ਦੁੱਧ ਮਿਲਕਿੰਗ ਵਾਲੀਆਂ, ਬਹੁਤ ਘੈਂਟ ਲੇਵਾ ਲੂਵਾ ਬਣਾਉਣਾ ਇਹਨੇ। ਅਤੇ ਇਹਦੇ ਹਜੇ ਪਏ ਨੇ ਵੀਹ ਬਾਈ ਦਿਨ ਸੂਣ ਦੇ। ਅਤੇ ਅੱਜ ਆਪਾਂ ਮੱਝਾਂ ਦੇਖਦੇ ਹਾਂ, ਪਾਣੀ ਵੀ ਪਿਆ ਦਿੰਦੇ, ਨਵਾਉਂਦੇ ਨਹੀਂ। ਅਤੇ ਠੰਡਾ ਮੌਸਮ, ਪਾਣੀ ਪਿਆ ਦਿਆਂਗੇ, ਪੱਖੇ ਚੱਲਦੇ ਆ, ਬਹਿ ਜਾਣਗੀਆਂ। ਅਤੇ ਮੱਛਰ ਥੋੜ੍ਹਾ ਜਿਹਾ ਗਿਆ ਘੱਟ, ਸ਼ਾਮ ਨੂੰ ਹੁੰਦਾ ਅਤੇ ਜਾਂ ਬਸ ਸਵੇਰੇ ਹੁੰਦਾ, ਜ਼ਿਆਦਾ ਨਹੀਂ ਹੁੰਦਾ ਕੋਈ। ਅਤੇ ਆਪਣੀ ਰੂਸੀ ਵੀ ਲਾਉਂਦੀ ਹੁੰਦੀ ਹੈ। ਅਤੇ ਆਪਾਂ ਮੱਕੀ ਵੱਡੀ ਸੀ ਗ੍ਰਾਈਂਡਰ ਵਾਲੀ ਹੋਈ ਲੈ ਆਉਣੇ ਆ, ਉਹਦੇ ਵਿੱਚ ਥੋੜ੍ਹੀ ਜਿਹੀ ਰਲਾ ਦਿੰਦੇ ਹਾਂ ਤੂੜੀ। ਮੱਕੀ ਗਈ ਆਪਣੀ ਪੱਕ ਬਈ। ਅਤੇ ਆਹ ਦੇਖੋ ਦਾਣੇ ਨਾ ਗ੍ਰਾਈਂਡਰ ਨੇ ਵੀ ਨਹੀਂ ਗ੍ਰਾਈਂਡ ਕਰੇ, ਸਾਬਤ ਹੀ ਪਏ ਨੇ। ਅਤੇ ਇਹ ਸਾਬਤ ਹੀ ਗੋਹੇ ਰਾਹੀਂ ਆਈ ਜਾਂਦੇ। ਐਤਕੀ ਕੰਮ ਹੋ ਗਿਆ ਥੋੜ੍ਹਾ ਜਿਹਾ ਟੇਢਾ, ਤੇ ਇਹ ਐ ਸਮਝ ਲਓ ਆਪਣਾ ਫਾਲਤੂ ਆ ਕੰਮ। ਆ ਦੇਖੋ, ਦਾਣੇ ਸਾਬਤ ਹੀ ਆਈ ਜਾਂਦੇ ਨੇ, ਬੇਮਤਲਬ ਦਾ ਕੰਮ ਹੋ ਗਿਆ ਇਹ। ਥੋੜ੍ਹੇ ਬਹੁਤੇ ਵਿੱਚ ਹੋਏ ਵੀ ਨੇ ਗ੍ਰਾਈਂਡ ਤੇ ਥੋੜ੍ਹੇ ਬਹੁਤੇ ਹੋਏ ਨਹੀਂ। ਚਲੋ ਜੋ ਵੀ ਹੁੰਦਾ ਵਧੀਆ ਹੁੰਦਾ। ਤੇ ਚਾਰ ਆਪਣਾ ਗਿਆ ਪੈ, ਆਪਾਂ ਉਹਨੂੰ ਲਤੜਾਂ ਲੁਤੜਾਂਗੇ ਅੱਜ, ਦੋ ਦਿਨ ਲਤੜਾਂਗੇ ਦੱਬ ਕੇ ਤੇ ਫੇਰ ਮਿੱਟੀ ਮੁੱਟੀ ਪਾਵਾਂਗੇ ਪੂਰੀ। ਜਿੰਨੀ ਬਈ ਲਤੜਾਈ ਹੋਊਗੀ ਚਾਰ ਦੀ, ਉਨਾ ਸਹੀ ਰਹੂਗਾ, ਖਰਾਬ ਨਹੀਂ ਹੁੰਦਾ ਫਿਰ। ਤੇ ਮੱਝਾਂ ਰਾਤ ਨੂੰ ਥੋੜ੍ਹੀ ਖਿਆਈ ਮੰਨਦੀਆਂ ਨੇ, ਥੋੜ੍ਹੀ ਬਹੁਤੀ ਮੱਖ ਮੁੱਖ ਜਿਹਾ ਆ ਜਾਂਦਾ, ਮੱਖੀਆਂ ਜਿਹੀਆਂ ਦਿੱਕਤ ਦਿੰਦੀਆਂ ਨੇ। ਤੇ ਮੌਸਮ ਨੇ ਚੇਂਜ ਹੋਣਾ ਹੀ ਹੁੰਦਾ ਬਈ। ਤੇ ਮੇਰਾ ਖਿਆਲ ਸਰਦੀ 'ਚ ਪਸ਼ੂ ਸਾਂਭਣੇ ਸੌਖੇ ਹੁੰਦੇ ਨੇ ਤੇ ਗਰਮੀ 'ਚ ਥੋੜ੍ਹੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆਪ ਨੂੰ ਵੀ, ਪਸ਼ੂਆਂ ਨੂੰ ਵੀ। ਤੇ ਆਪ ਵੀ ਫਿਰ ਬਈ ਆਏ ਆਪਾਂ ਨਾ ਤਾਂ ਪੱਖਿਆਂ ਥੱਲੇ ਬੈਠ ਸਕਦੇ ਹਾਂ, ਹੂੰ ਇਹਨਾਂ ਦਾ ਤਾਂ ਫਿਰ ਟਾਈਮ ਪਾਸ ਕਰਾਉਣਾ ਹੀ ਹੁੰਦਾ, ਹਰਾ ਚਾਰਾ ਪਾਉਣਾ, ਨਵਾਉਣੀਆਂ, ਬਹੁਤ ਜ਼ਿਆਦਾ ਹੁੰਦਾ। ਤੇ ਚਾਰ ਨੂੰ ਆਪਾਂ ਹਜੇ ਵਾਢਾ ਲਾਉਂਦੇ ਨਹੀਂ, ਵਿੱਚ ਤਾਂ ਮੇਰੇ ਵੀਰ ਚਾਰ ਪਾਏ ਤੋਂ ਬਾਅਦ ਦੂਜੇ ਤੀਜੇ ਦਿਨ ਹੀ ਵਾਢਾ ਲਾ ਲੈਂਦੇ ਨੇ। ਆਪਾਂ ਹਜੇ ਮਹੀਨਾ ਠਹਿਰ ਕੇ ਵਾਢਾ ਲਾਵਾਂਗੇ। ਤੇ ਦਾਣੇ ਬਹੁਤ ਬਈ ਐਤਕੀ ਯਾਰ ਕੰਮ ਖਰਾਬ ਹੋ ਗਿਆ, ਦੇਖੋ ਐਂ ਪਏ ਨੇ, ਪੱਕ ਗਈ ਮੱਕੀ, ਪੱਕਣ ਕਾਰਨ ਦਾਣੇ ਗ੍ਰਾਈਂਡ ਹੁੰਦੇ ਨਹੀਂ। ਆਪਾਂ ਨੂੰ ਦਿਹਾੜੀ ਵਾਲੇ ਵੀ ਮਿਲੇ ਨਹੀਂ, ਲੇਬਰ ਮਿਲੀ ਨਹੀਂ। ਜੇ ਲੇਬਰ ਮਿਲ ਜਾਂਦੀ ਤਾਂ ਆਪਾਂ ਛੱਲੀਆਂ ਤੋੜ ਲੈਂਦੇ, ਚਲੋ ਚਾਹੇ ਆਪਾਂ ਘਰੇ ਹੀ ਰੱਖ ਲੈਂਦੇ, ਦਾਣਾ ਦੂਣਾ ਪਿਹਾ ਲਿਆ ਕਰਦੇ, ਪਰ ਲੇਬਰ ਮਿਲੀ ਨਹੀਂ ਜੀ, ਲੇਬਰ ਦਾ ਔਖਾ ਹੋ ਗਿਆ। ਤੇ ਆਪਾਂ ਕਹਿ ਦਿੰਦੇ ਹਾਂ ਬਾਈ ਘਰੂ ਰਵਾ। ਆਹ ਹੁਣ ਕੱਟੀ ਦੇਖੋ ਤੁਸੀਂ, ਆਪਾਂ ਕੱਟਿਆਂ ਵਾਲੇ ਤੋਂ ਲੈਤੀ ਹੈ, ਨਾ ਤਾਂ ਇਹਨਾਂ ਨਾਲੋਂ ਜ਼ਿਆਦਾ ਆਪਣੇ ਘਰੂ ਕੱਟੀਆਂ ਨਾਲੋਂ ਗਰੋਥ ਜ਼ਿਆਦਾ ਕਰਦੀ ਹੈ, ਤੇ ਨਾਲੇ ਇਹ ਬਾਹਲੀ ਪਤਲੇ ਪਿੰਡੇ ਦੀ ਹੈ, ਸਾਫ ਬਹੁਤ ਪੋਲੀ ਪੂਛ ਦੀ ਹੈ ਇਹ, ਬਹੁਤ ਘੈਂਟ ਪੂਛ ਹੈ, ਵੱਡੀ ਪੂਛ ਦੀ ਹੈ। ਥਣ ਥੁਣ ਬਹੁਤ ਵਧੀਆ ਲੱਗੇ ਨੇ ਚਾਰੇ, ਪੂਰੇ ਗੈਪ ਤੇ। ਆਹ ਦੇਖੋ, ਦੇਖੋ ਤੇ ਸਿੰਗ ਲੱਗਦਾ ਵੀ ਸਿੰਗ ਜ਼ਰੂਰ ਖੁੱਲ੍ਹੇ ਲੈ ਕੇ ਜਾਊ। ਤੇ ਉਹ ਬਣਤਰ ਬਹੁਤ ਸੋਹਣੀ ਹੈ ਕੱਟੀ ਦੀ। ਆਹ ਆਪਣੀਆਂ ਘਰੋਂ ਕੱਟੀਆਂ ਨੇ। ਮੱਝਾਂ ਬੈਠੀਆਂ ਹਜੇ, ਫਿਰ ਹਜੇ ਮੈਂ ਪਾਣੀ ਪੂਣੀ ਵੀ ਨਹੀਂ ਪਿਆਇਆ, ਮੈਂ ਕਿਹਾ ਬੈਠੀਆਂ ਰਹਿਣ ਦੇ ਇਹਨਾਂ ਨੂੰ ਹਜੇ, ਫਿਰ ਆਪਾਂ ਰੋਟੀ ਰੂਟੀ ਖਾ ਕੇ ਪਾਣੀ ਪੂਣੀ ਪਿਆਵਾਂਗੇ। ਜੇ ਆਪਾਂ ਹੁਣ ਪਾਣੀ ਪਿਆਉਣ ਲੱਗ ਗਏ ਤਾਂ ਇਹ ਖੜੀਆਂ ਹੋ ਜਾਣਗੀਆਂ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਬਾਹਰ, ਕੱਟੀਆਂ 'ਚ ਗੇੜਾ ਮਾਰ ਆਈਏ। ਤੇ ਆਹ ਹੁਣ ਇੱਕ ਦੋ ਨਾ ਢੱਠੇ ਢੁੱਠੇ ਜਿਹੇ ਆ ਜਾਂਦੇ ਨੇ, ਤੇ ਜਿਹੜੇ ਆਪਣੇ ਪਿੰਡ 'ਚ ਰਾਖੇ ਰੱਖੇ ਨੇ ਤੇ ਉਹਨਾਂ ਦਾ ਸਾਲ ਪੂਰਾ ਹੋ ਗਿਆ, ਤਾਂ ਕਰਕੇ ਉਹ ਫਿਰ ਹੁਣ ਸਾਲ ਪੂਰਾ ਹੋਏ ਤੋਂ ਬਾਅਦ ਆਪਣੇ ਪਸ਼ੂ ਜ਼ਿਆਦਾ ਛੱਡ ਜਾਂਦੇ ਨੇ, ਤੇ ਵੀ ਫੇਰ ਸਾਨੂੰ ਬਈ ਰੱਖਣ ਪੈਸੇ ਇਕੱਠੇ ਕਰਕੇ ਦੇਣਗੇ ਹੁਣ ਖੇਤਾਂ ਵਾਲੇ, ਤੇ ਫੇਰ ਜਾ ਕੇ ਫੜਨਗੇ ਢੱਠੇ ਢੁੱਠਿਆਂ ਨੂੰ। ਹੁਣ ਬਹੁਤ ਜ਼ਿਆਦਾ ਆਏ ਫਿਰਦੇ ਨੇ, ਤੇ ਹੁਣ ਇੱਥੇ ਨਿਗਾਹ ਰੱਖਣੀ ਪੈਂਦੀ ਆ ਆਪਾਂ ਨੂੰ ਫਿਰ, ਤੇ ਕਿਉਂਕਿ ਇਹ ਛੋਟੇ ਨੇ ਵਿਚਾਰੇ, ਇਹਨਾਂ ਦੇ ਮਾਰਦੇ ਨੇ ਆ ਕੇ, ਤੇ ਨਿਗਾਹ ਰੱਖਦੇ ਹਾਂ ਆਪਾਂ। ਤੇ ਅੱਜ ਆਪਾਂ ਫਿਰ ਕੱਟੀਆਂ ਨਵਾਈਆਂ ਨਹੀਂ, ਐਂ ਬੰਨ੍ਹ ਦੀਆਂ ਲਿਆ ਕੇ। ਕਿਉਂ ਓਏ ਰੂਸੀ? ਤੇ ਇੱਥੇ ਪਈਆਂ ਦੇਖ ਲੇਟੀਆਂ ਨੇ, ਚਿਚੜੀਆਂ ਦੁਬਾਰੇ ਲੱਗ ਗਈਆਂ ਕੱਟੀ ਦੇ, ਇਹਦੇ ਜ਼ਿਆਦੇ ਲੱਗਦੀਆਂ ਨੇ। ਅੱਜ ਦਵਾਈ ਕਰਾਂਗੇ ਚਿਚੜੀਆਂ ਵਾਲੀ, ਦਵਾਈ ਬਹੁਤ ਟੌਪ ਦੀ ਆ ਬਾਈ, ਕੱਲ੍ਹ ਨੂੰ ਇੱਕ ਵੀ ਨਹੀਂ ਦਿਸਣੀ ਚਿਚੜੀ। ਘੰਟਿਆਂ ਦੇ ਹਿਸਾਬ ਨਾਲ ਚਿਚੜੀ ਖਤਮ ਹੋ ਜਾਂਦੀ ਆ। ਤੇ ਆਪਾਂ ਗਾਂ ਦੇ ਟੀਕਾ ਭਰਵਾਇਆ ਸੀਗਾ, ਇਹਨੂੰ ਹੋ ਗਏ ਇੱਕ ਮਹੀਨਾ ਵੀਹ ਕੁ ਦਿਨ ਹੋ ਗਏ, ਦੋ ਮਹੀਨਿਆਂ 'ਚ ਆਪਾਂ ਇਹਨੂੰ ਚੈੱਕ ਕਰਾਵਾਂਗੇ। ਤੇ ਹੁਣ ਦੁੱਧੋਂ ਤਾਂ ਇਹ ਭੱਜਦੀ ਜੇ ਲੱਗਦੀ ਆ, ਹੋ ਸਕਦਾ ਵੀ ਗੱਭਣ ਰਹਿ ਗਈ ਹੋਵੇ, ਤੇ ਚੈੱਕ ਕਰਾ ਲਾਂਗੇ। ਗੱਭਣ ਹੋਈ ਤਾਂ ਇਦੂ ਵੀ ਚੰਗਾ, ਨਾ ਹੋਈ ਤਾਂ ਫਿਰ ਕੁਛ ਕਰ ਵੀ ਨਹੀਂ ਸਕਦੇ। ਤੇ ਦਰਖਤ ਬਾਈ ਮੀਂਹਾਂ ਮੂੰਹਾਂ ਨਾਲ ਬਣਦੀ ਜਾਂਦੀ ਆ ਗੱਲ ਦਰਖਤਾਂ ਦੀ। ਤੇ ਆਹ ਡੇਕ ਹੋ ਗਈ ਉਰੇ, ਇਹ 'ਚ ਮੈਂ ਟੋਆ ਕਰਕੇ ਆਪਾਂ ਪਾਣੀ ਪਾਤਾ ਸੀ, ਤੇ ਹੁਣ ਮੀਂਹ ਪੈਣ ਲੱਗ ਗਏ। ਆਹ ਡੇਕਾਂ ਆਪਣੀਆਂ ਹੁਣ ਲੰਘ ਗਈਆਂ ਬੱਕਰੀਆਂ ਦੀ ਮਾਰ ਚੋਂ, ਥੱਲੋਂ ਥੱਲੋਂ ਖਾ ਜਾਣਗੀਆਂ, ਪਰ ਉੱਪਰੋਂ ਟੀਸੀ ਨਹੀਂ ਖਾਧੀ ਜਾਣੀ ਹੁਣ। ਤੇ ਵਿੱਚ ਇਹਦੇ ਦੇਖੋ ਨਾਰਾਂ ਦਾ ਬੂਝਾ ਇਹ ਆਪੇ ਹੋ ਗਿਆ।
ਇਹ ਵੀ ਨਾਲ ਹੀ ਜਾਂਦਾ ਚੜ੍ਹਦਾ ਬੂਝਾ ਨਾਰਾਂ ਦਾ। ਤੇ ਆਹ ਬਾੜ ਆਪਾਂ ਥੋੜ੍ਹੀ ਪਿੱਛੇ ਹਟਾਤੀ, ਬਾੜ ਆਪਾਂ ਹਟਾਤੀ ਪਿੱਛੇ ਨੂੰ। ਇਹ ਇਹ ਇੱਥੇ ਸੀ ਪਹਿਲਾਂ, ਉਰੇ ਗੱਡੀ ਹੋਈ ਸੀ ਤੇ ਬੱਕਰੀਆਂ ਮੂੰਹ ਮਾਰ ਜਾਂਦੀਆਂ ਸੀ ਬਾੜ ਉੱਤੋਂ ਦੀ ਵੀ, ਮੈਸਾਂ ਮੂਸਾਂ ਮਾਰ ਜਾਂਦੀਆਂ ਸੀ। ਇੱਥੇ ਰਾਖੇ ਨੇ, ਉਹ ਲੈ ਕੇ ਜਾਂਦੇ ਨੇ ਮੈਸਾਂ ਆਪਦੀਆਂ, ਤੇ ਤਾਂ ਕਰਕੇ ਆਪਾਂ ਬਾੜ ਥੋੜ੍ਹੀ ਜਿਹੀ ਪਿੱਛੇ ਨੂੰ ਕਰਤੀ। ਤੇ ਹੁਣ ਮੱਝਾਂ ਮੁੱਝਾਂ ਦਾ ਮੂੰਹ ਨਹੀਂ ਪੈਂਦਾ। ਤੇ ਆਪਾਂ ਫਿਰ ਇੱਥੇ ਰੇੜਾ ਲਾ ਜਾਂਦੇ ਹੁੰਦੇ ਹਾਂ ਇਸ ਲੋਟ, ਰੇਹੜੀ ਐਂ ਸੰਨ 'ਚ ਪਾ ਜਾਂਦੇ ਹਾਂ ਤੇ ਰੇਹੜੀ ਇੱਧਰ ਖੜ੍ਹਾ ਜਾਂਗੇ, ਫਿਰ ਨਾ ਇੱਧਰ ਕੋਈ ਪਸ਼ੂ ਵੜੇ ਤੇ ਨਾ ਬੱਕਰੀਆਂ ਬੁੱਕਰੀਆਂ। ਤੇ ਆਪਾਂ ਡਲੇ ਡੁਲੇ ਫੇਰ ਚੱਕਾਂਗੇ ਜਦੋਂ ਡੇਕਾਂ ਡਾਰ ਹੋ ਗਈਆਂ ਵਾਹਵਾ। ਤੇ ਕੱਲ੍ਹ ਫਿਰ ਆਪਣੇ ਪਚਵੰਜਾ ਨੇ ਮਾਰਿਆ ਜ਼ੋਰ ਵਾਲਾ, ਤੇ ਇੱਕ ਤਾਂ ਇਹਦੀ ਆਹ ਪੈਪ ਪਾੜ ਗਈ ਸੀ, ਇਹ ਪਾਉਣੀ ਪਈ ਮੌਕੇ ਤੇ। ਤੇ ਥੋੜ੍ਹਾ ਜਿਹਾ ਟੈਂਕੀ ਵਾਲੀ ਟੂਟੀ ਚੜ੍ਹਦਾ ਸੀ ਕੁਛ, ਉਹ ਝਾੜ ਪੂੰਝ ਜਿਹੀ ਕਰੀ ਤੇ ਇਹ ਥੋੜ੍ਹਾ ਲੀਕ ਹੁੰਦਾ, ਧੋਕੇ ਸਿੱਟਦਾ ਕਿਤੋਂ ਕਿਤੋਂ। ਤੇ ਇਹਦੇ ਵਿੱਚ ਆਪਾਂ ਰੈਡੀਏਟਰ ਦੇ ਵਿੱਚ ਪਾਣੀ ਪਾਉਣੇ ਆ ਲਿਆ ਕੇ ਟੂਟੀ ਦਾ, ਟੂਟੀ ਦਾ ਪਾਣੀ ਪਾਉਣੇ ਆ ਜਾਂ ਆਪਾਂ ਫਿਲਟਰ ਦਾ ਪਾਉਣੇ ਹੁੰਦੇ ਆ। ਤੇ ਚੱਕੇ ਦੀ ਸੀਲ ਸੂਲ ਵੀ ਲੀਕ ਹੋ ਗਈ। ਤੇ ਕੱਲ੍ਹ ਬਹੁਤ ਔਖੇ ਹੋਏ ਬਈ, ਬਾਹਲੇ ਗੁੜੇ ਟਰੈਕਟਰ ਤੁਰਦੀ ਨਹੀਂ ਸੀ। ਚਲੋ ਜੀ, ਟਾਹਲੀ ਵੀ ਚੰਬਲ ਗਈ। ਅੱਜ ਪੂਰੀ ਗਰਮੈਸ਼ ਹੈ, ਦੇਖੋ ਝਾਕਦੀਆਂ। ਤੇ ਮੱਖੀ ਬਾਈ ਜਦੋਂ ਆਪਾਂ ਅਚਾਰ ਪਾਉਣੇ ਆ, ਨਿਰੀ ਨਾ ਪਾਇਓ ਕਦੇ ਵੀ, ਨਿਰੀ ਬਹੁਤ ਧੱਕਾ ਲਾਉਂਦੀ ਹੈ ਮੱਝਾਂ ਨੂੰ, ਸੂਣ ਵਾਲਿਆਂ ਨੂੰ। ਤੇ ਤੂੜੀ ਰਲਾ ਕੇ ਪਾਓ। ਸਰ੍ਹੋਂ ਦਾ ਤੇਲ ਹੋ ਗਿਆ ਖਤਮ, ਤੇ ਆਪਾਂ ਹੁਣ ਖਲਜੀ ਲਾ ਰਹੇ ਹਾਂ, ਖਲਜੀ। ਆਹ ਦੇਖੋ ਵਿੱਚ ਰਹਿ ਜਾਂਦੀ ਹੈ ਜਿਹੜੀ ਪੀਪੀ। ਇਹ ਨਾ ਜੇ ਆਪਾਂ ਮੱਝਾਂ ਨਵਾਉਣ ਵੇਲੇ ਲਾਈਏ, ਇਹ ਬਹੁਤ ਗੁਣਾਕਾਰੀ ਹੁੰਦੀ ਹੈ। ਇੱਕ ਤਾਂ ਇਹ ਪਿੰਡੇ ਤੇ ਜਿਵੇਂ ਚੰਮਜੂ ਆ, ਢੇਰੇ ਢੂਰੇ ਹੁੰਦੇ ਆ, ਉਹ ਨਹੀਂ ਰਹਿਣ ਦਿੰਦੀ, ਕਿਉਂ ਕੌੜੀ ਹੁੰਦੀ ਹੈ। ਤੇ ਬਾਕੀ ਮੱਝਾਂ ਵਧੀਆ ਕੂਲਾ ਪਾਣਾ ਆ ਜਾਂਦਾ, ਰੁੱਖ ਤੇ ਨਹੀਂ ਆਉਂਦੀ। ਆਪਾਂ ਹੁਣ ਲਾਉਣੇ ਆ ਸਿੰਗਾਂ ਤੇ ਮੱਝਾਂ ਦੇ। ਘਾਣੀ ਘਲਾਉਣ ਜਾਇਆ ਨਹੀਂ ਗਿਆ, ਤੇ ਆਪਾਂ ਇਹੀ ਮਸਲ ਦਿਆਂਗੇ।
ਇਹਦੇ ਨਾਲ ਨਾ ਇਹ ਸਿੰਗ ਇਹ ਘਸਿਆ ਲੈਂਦੀਆਂ ਨੇ ਆਹ ਖੁਰਲੀਆਂ ਚ ਮਾਰ ਮਾਰ। ਇਹਦੇ ਰੁੱਖਤ ਜੀ ਆਉਣ ਲੱਗ ਜਾਂਦੀ ਜ਼ਿਆਦੇ, ਫੇਰ ਵੱਧ ਖੁਰਕਦੀਆਂ ਸਿੰਗਾਂ ਨੂੰ ਇਹ। ਤੇ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਲਾ ਦਿਆ ਕਰੋ, ਇਹਦੇ ਨਾਲ ਰੁੱਖਤ ਰੱਖਤ ਨਹੀਂ ਪੈਂਦੀ ਤੇ ਬਾਕੀ ਮੱਝਾਂ ਵਧੀਆ ਧੀਜੀਆਂ ਰਹਿੰਦੀਆਂ ਆਪਣੇ ਤੇ। ਫਿਰ ਐ ਹੱਥ ਫੇਰੀ ਹੁੰਦੀ ਰਹੇ। ਕਈ ਵਾਰੀ ਆਪਾਂ ਕੋਈ ਦਵਾਈ ਦੇਣੀ ਆ ਸਿੱਧੀ ਮੂੰਹ 'ਚ, ਫਿਰ ਮੱਝਾਂ ਹੱਥ ਵਧੀਆ ਲਵਾ ਲੈਂਦੀਆਂ ਨੇ। ਦੇਖ ਲਓ, ਇਹਦੇ ਥੋੜ੍ਹੇ ਜਿਹੇ ਸਿੰਗ ਨਾ ਸੈੱਟ ਕਰਾਉਣ ਵਾਲੇ ਹੋਏ ਪਏ ਨੇ। ਆਹ ਮੱਝ ਤਾਂ ਖੜੀ ਹੋਈ ਹੈ ਨਾ,
ਹੂੰ।
ਸਿੰਗ ਇਹਦੇ ਆਹ ਸਾਈਡ ਤੋਂ ਤਿੱਖੇ ਜ਼ਿਆਦੇ ਹੋ ਗਏ, ਇਹ ਥੋੜ੍ਹੇ ਥੋੜ੍ਹੇ ਨਾ ਸੈੱਟ ਕਰਾਉਣੇ ਪੈਣਗੇ। ਤੇ ਹੁਣ ਇਹਨੂੰ ਨੌਵੇਂ ਦਾ ਟੱਪ ਗਿਆ ਅੱਧ, ਤਾਂ ਕਰਕੇ ਆਪਾਂ ਬੰਨ ਨੂੜ ਜੀ ਕਰਦੇ ਨਹੀਂ ਹੁਣ, ਜਦੋਂ ਸੂ ਪਈ ਫੇਰ ਸਿੰਗ ਸੈੱਟ ਕਰਾਵਾਂਗੇ ਇਹਦੇ। ਤਿੱਖਾ ਬਣ ਜਾ, ਇਹ ਤਾਂ ਰਹਿਣ ਦੇ ਖੜੀ ਹੋਈ। ਥੋੜ੍ਹੀ ਜਿਹੀ ਨੀਲੀ ਰਾਵੀ ਮੈਂ ਸਾਡੀ ਅੜਦਾ, ਉਹ ਡਰਦੀ ਹੈ ਤੇ ਦੁੱਧ ਦਾ ਤਾਂ ਵਧੀਆ ਇਹਨੂੰ ਥੱਲੇ ਆ। ਹੁਣ ਇਹਨੂੰ ਲੱਗ ਗਿਆ ਸੀ ਅੱਠਵਾਂ ਮਹੀਨਾ, ਅੱਠਵੇਂ ਮਹੀਨੇ 'ਚ ਵੀ ਮਸਾਂ ਦੁੱਧੋਂ ਛੱਡੀ ਆ ਅਸੀਂ। ਦੋ ਤਿੰਨ ਦਿਨ ਤਾਂ ਫਿਰ ਰਿੰਗਦੀ ਰਹੀ, ਫਿਰ ਅਸੀਂ ਫੀਡ ਪਾ ਦਿਆ ਕਰੀਏ, ਫਿਰ ਇੱਕ ਦਿਨ ਕੱਟੀ ਚੰਗਾਈ, ਫੇਰ ਜਾ ਕੇ ਟਿਕੀ ਹੈਗੀ। ਤੂੰ ਵੈਸੇ ਇੱਕ ਫੀਡ ਵੀ ਆਉਂਦੀ ਆ ਦੁੱਧ ਸੁਕਾਉਣ ਵਾਲੀ ਮੱਝ ਨੂੰ, ਤੇ ਆਪਾਂ ਪਰ ਫੀਡ ਫੂਡ ਵਰਤਦੇ ਨਹੀਂ, ਆਪਾਂ ਵਰਤੀ ਨਹੀਂ ਕਦੇ।
ਐ ਸਿੰਗਾਂ ਤੇ ਮਾਲਸ਼ ਹੁੰਦੀ ਰਹੇ। ਜਿਹੜੇ ਆਹ ਐ ਖੁਰਕਦੀਆਂ ਨੇ ਇਹ ਪਾ ਕੇ ਕਿੱਲਾਂ ਕੁੱਲਾਂ 'ਚ, ਇਹ ਰੁੱਖਤ ਦੇ ਕਾਰਨ ਹੀ ਖੁਰਕਦੀਆਂ ਹੁੰਦੀਆਂ ਨੇ। ਤੇ ਫਿਰ ਨਾ ਵਧੀਆ ਮੱਝਾਂ ਬੈਠੀਆਂ ਰਹਿੰਦੀਆਂ ਨੇ ਟਕਿਆ ਨੂੰ। ਜਦੋਂ ਜ਼ਖਮ ਕਰ ਲੈਂਦੀਆਂ ਫਿਰ ਮੱਖੀਆਂ ਮੁੱਖੀਆਂ ਵੀ ਜ਼ਿਆਦਾ ਬਹਿੰਦੀਆਂ, ਤਾਂ ਕਰਕੇ ਇਨਫੈਕਸ਼ਨ ਹੋ ਜਾਂਦੀ ਹੈ ਕਈ ਵਾਰ, ਜ਼ਖਮ ਵੱਧ ਜਾਂਦੇ ਨੇ। ਇਹ ਆਪਣੀ ਵੱਡੀ ਮਰਜ਼ੀ ਦੀ ਮਾਲਕਣਾ, ਹੱਥ ਲਵਾ ਲਏ ਤਾਂ ਠੀਕ ਹੈ, ਨਹੀਂ ਫਿਰ ਜੇ ਵਿਚਰ ਗਈ ਤਾਂ ਵਿਚਰ ਗਈ। ਹਾਂ ਹੈ ਰੇ ਇਹ ਤੈਨੂੰ ਛੇੜਨਾ ਹੋਣਾ ਹੈ। ਬਸ ਬਸ ਆ ਜਾ। ਗਾਂ ਬੈਠੀ ਹੋਆ, ਦੁੱਧ ਨਿਕਲੀ ਜਾਂਦਾ। ਲੈ ਖਾ ਲਾ, ਖਾ ਲੇਂਗੇ, ਖਾ ਲਾ ਫਿਰ। ਸਿੰਗਾਂ ਤੇ ਲੱਗ ਗਈ, ਸਿੰਗਾਂ ਤੇ। ਖਾਣ ਵਾਲੀ ਚੀਜ਼ ਥੋੜੀ ਹੈ। ਹੂੰ ਖਾਧੀ ਨਹੀਂ ਜਾਣੀ ਫਿਰ, ਕੌੜੀ ਹੋਊ ਇਹ। ਇਹ ਚੀਜ਼ ਨਾ ਸਿੱਟਣੀ ਨਹੀਂ ਚਾਹੀਦੀ, ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ। ਜਿਹੜੀ ਸਰੋਂ ਦੇ ਤੇਲ ਕਢਾ ਕੇ ਲਿਆਉਣਾ, ਥੱਲੇ ਗਾਰ ਜੀ ਬਣ ਜਾਂਦੀ ਹੈ, ਉਹ ਚੀਜ਼ ਹੈ ਇਹ। ਜਿਵੇਂ ਸਰਦੀ ਚ ਆ ਕੇ ਖੌੜੇ ਜਿਹੇ ਪੈ ਜਾਂਦੇ ਮੱਝਾਂ ਦੇ, ਨਹੀਂ ਨਵਾਈਆਂ ਜਾਂਦੀਆਂ, ਆਪਾਂ ਇਹ ਲਾ ਸਕਦੇ ਹਾਂ। ਖੌੜੇ ਨਹੀਂ ਪੈਣਗੇ ਮੱਝਾਂ ਦੇ, ਰੁੱਖ ਨਹੀਂ ਆਉਂਦੇ। ਇਹ ਚ ਕੜੱਤਣ ਜ਼ਿਆਦਾ ਹੁੰਦੀ ਹੈ। ਸਹੀ ਹੈ। ਗਾਂ ਦੇ ਵੀ ਲਾ ਦੀ ਸਿੰਗਾਂ ਤੇ। ਇਹਨੂੰ ਬੈਠ ਕੇ ਨਹਾਉਣਾ ਪਸੰਦ ਆ, ਬੈਠ ਕੇ ਮਾਲਸ਼ ਕਰਾਉਣਾ, ਇਹਨੂੰ ਕੋਈ ਚੱਕਰ ਨਹੀਂ, ਐ ਨਹੀਂ ਖੜੀ ਹੋ ਜੂ ਇਹ।
ਲਓ ਜੀ, ਕੰਮ ਕਰਤਾ ਆਪਾਂ ਓਕੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਧੰਨਵਾਦ।